ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਦੇ ਨਾਲ ਵਾਪਰੀ ਘਟਨਾ ਤੋਂ ਬਾਅਦ ਸਾਰੇ ਦੇ ਹਿਰਦੇ ਵਲੂੰਧਰੇ ਗਏ ਆ। ਅੱਜ ਉਸਦੇ ਜੱਦੀ ਪਿੰਡ ਭਾਣੋਕੀ ਦੇ ਵਿੱਚ ਸਰਦਾਰ ਦਲਜੀਤ ਸਿੰਘ ਚੀਮਾ ਹੋਣੀ ਪਹੁੰਚੇ ਹੈ, ਗੱਲਬਾਤ ਕਰ ਰਹੇ ਨੇ। ਚੀਮਾ ਸਾਹਿਬ, ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਪਰਿਵਾਰ ਨਾਲ ਮੁਲਾਕਾਤ ਵੀ ਕਰਕੇ ਆਏ ਹੈ, ਬਿਆਨ ਵੀ ਕੀਤਾ ਹੋਊਗਾ ਪਿਆ- ਅਹ ਪਰਿਵਾਰ ਨੇ, ਕਿਸ ਤਰੀਕੇ ਨਾਲ ਸਾਰੀ ਇਹ ਘਟਨਾ ਵਾਪਰੀ ਹੈ?
ਦੇਖੋ, ਬਹੁਤ ਹੀ ਹਿਰਦੇ ਵੇਦਕ ਤੇ ਬਹੁਤ ਵੱਡਾ ਘਿਨਾਉਣਾ ਪਾਪ ਕਹਿ ਸਕਦੇ ਤੁਸੀਂ, ਔਰ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਇਸ ਵੇਲੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਨਹੀਂ ਕਈ ਘਟਨਾਵਾਂ ਜਿਹੜੀਆਂ ਨੇ ਉਹ ਲਗਾਤਾਰ ਹੋਈ ਜਾਂਦੀਆਂ। ਔਰ ਇਸ ਘਟਨਾ ਜਿਹੜੀ ਪੰਜ ਸਾਲ ਦੇ ਬੇਟੇ ਹਰਵੀਰ ਦੇ ਨਾਲ ਬੀਤੀ ਹੈ, ਜਿਸ ਪੱਧਰ ਦੇ ਉੱਤੇ ਜਿਹੜੀ ਹੈ ਦਰਿੰਦਗੀ ਹੋਈ ਹੈ, ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਜਿਹੜਾ ਬਹੁਤ ਔਖਾ। ਪਰਿਵਾਰ ਤੇ ਕੀ ਬੀਤਦੀ ਹੈ, ਔਰ ਜਿਹੜਾ ਵੀ ਕੋਈ ਇਹ ਕਹਾਣੀ ਸੁਣਦਾ ਉਹਦੇ ਲੂੰ ਕੰਡੇ ਜਿਹੜੇ ਆ ਉਹ ਖੜੇ ਹੋ ਜਾਂਦੇ ਆ। ਐਡਾ ਮਾੜਾ ਕੰਮ ਜਿਹੜਾ ਉਸ ਵਿਅਕਤੀ ਨੇ ਕੀਤਾ। ਪਰ ਜਿਹੜੀ ਦੁਖਦਾਈ ਗੱਲ ਹੈ ਕਿ ਇਸ ਵੇਲੇ ਪੰਜਾਬ ਦੇ ਵਿੱਚ ਸਾਡਾ ਕਾਨੂੰਨ ਦਾ ਰਾਜ ਜਿਹੜਾ, ਔਰ ਮੈਂ ਕਹਿਣਾ ਚਾਹੁੰਦਾ ਕਿ ਕਾਨੂੰਨ ਦਾ ਡਰ ਜਿਹੜਾ ਉਹ ਕਿਸੇ ਦੀਆਂ ਹੱਡੀਆਂ ਦੇ ਵਿੱਚ ਨਜ਼ਰ ਨਹੀਂ ਆਉਂਦਾ। ਅਪਰਾਧੀ ਅਪਰਾਧ ਵੀ ਕਰਦਾ ਤੇ ਨਾਲ ਹਿੱਕ ਠੋਕ ਕੇ ਤੇ ਉਹ ਸਮਾਜ ਦੇ ਵਿੱਚ ਵਿਚਰਦਾ ਵੀ ਹੈ। ਔਰ ਜੇ ਅਸੀਂ ਆਪਣੇ ਬੱਚਿਆਂ ਨੂੰ ਪੰਜ ਪੰਜ ਸਾਲ ਦਿਆਂ ਨੂੰ ਸੇਫ ਨਹੀਂ ਰੱਖ ਸਕਦੇ, ਕੋਈ ਬੱਚੇ ਨੇ ਸਕੂਲ ਵੀ ਜਾਣਾ, ਬੱਚੇ ਨੇ ਖੇਡਣਾ ਵੀ ਹੈ, ਬੱਚੇ ਨੇ ਹੋਰ ਥਾਵਾਂ ਦੇ ਉੱਤੇ ਵੀ ਜਾਣਾ, ਇੰਨੀ ਬੇਵਸਾਈ ਦੇ ਨਾਲ ਸਮਾਜ ਕਿਵੇਂ ਚੱਲ ਸਕਦਾ ਕਿ ਤੁਸੀਂ ਕਦੀ ਚੌਵੀ ਘੰਟੇ ਮਾਂ ਪਿਓ ਦੇ ਮਨ ਤੇ ਇਹੀ ਰਹੇ ਕਿ ਬੱਚੇ ਦੇ ਨਾਲ ਕੋਈ ਇਹੋ ਜਿਹਾ ਭਾਣਾ ਨਾ ਵਾਪਰ ਜਾਵੇ। ਔਰ ਹੁਸ਼ਿਆਰਪੁਰ ਦੀ ਹਾਲੇ ਵਾਰਦਾਤ ਹੋਈ ਹੈ ਤੇ ਅੱਜ ਕੱਲ੍ਹ ਜਲੰਧਰ ਕੋਲੇ ਜਿਹੜੀ ਹੈ ਪੰਜ ਛੇ ਸਾਲ ਦੀ ਬੱਚੀ ਦੇ ਨਾਲ ਫੇਰ ਉਹੀ ਘਟਨਾ ਵਾਪਰਨ ਲੱਗੀ ਸੀ।
ਹਾਂਜੀ।
ਇਸ ਲਈ ਬਹੁਤ ਚਿੰਤਾਜਨਕ ਹਾਲਾਤ ਹੈ। ਹੁਣ ਗੱਲ ਇਹ ਹੈ ਕਿ ਨਾ ਤਾਂ ਉਸ ਪੱਧਰ ਦੀ ਇਨਵੈਸਟੀਗੇਸ਼ਨ ਹੀ ਪੁਲਿਸ ਕਰਦੀ ਹੈ ਕਿ ਜਿਹੜੀ ਸਜ਼ਾ ਇਹੋ ਜਿਹੇ ਨੂੰ ਫਾਂਸੀ ਦੀ ਮਿਲ ਸਕੇ, ਜਿਹੜੀ ਫੋਰੈਂਸਿਕ ਐਵੀਡੈਂਸ ਕਲੈਕਟ ਕਰਨੀ ਹੁੰਦੀ ਹੈ ਇਹੋ ਜਿਹੇ ਕੇਸਾਂ ਦੇ ਵਿੱਚ, ਉਹ ਵੀ ਉਸ ਪੱਧਰ ਦੀ ਪੋਸਟਮਾਰਟਮ ਦੇ ਲੈਵਲ ਦੇ ਉੱਤੇ ਉਹਨੀਆਂ ਬਰੀਕੀਆਂ ਦੇ ਵਿੱਚ ਉਨੀ ਸਾਇੰਟੀਫਿਕ ਸਟੱਡੀ ਜਿਸ ਤਰ੍ਹਾਂ ਦੀ ਕੀਤੀ ਜਾਣੀ ਚਾਹੀਦੀ ਹੈ ਉਹ ਵੀ ਹਾਲੇ ਅਸੀਂ ਨਹੀਂ ਕਰ ਪਾ ਰਹੇ, ਉਹਦਾ ਵੀ ਫਾਇਦਾ ਮਿਲਦਾ। ਔਰ ਕੋਰਟਾਂ ਦੇ ਵਿੱਚ ਵੀ ਇੰਨੀ ਖੱਜਲ ਖੁਆਰੀ ਹੈ ਕਿ ਜਿਹਦੇ ਨਾਲ ਜਿਹੜਾ ਭਾਣਾ ਵਾਪਰਿਆ ਹੁੰਦਾ ਉਹਨੂੰ ਹੀ ਇੰਨਾ ਖੱਜਲ ਖਰਾਬ ਹੋਣਾ ਪੈਂਦਾ ਵੀ ਲੋਕੀ ਪੈਰਵੀ ਛੱਡ ਜਾਂਦੇ ਆ। ਜਿਹੜੀ ਤਰਨਤਾਰਨ ਦੇ ਵਿੱਚ ਐਮ ਐਲ ਏ ਨੂੰ ਸਜ਼ਾ ਮਿਲੀ, ਮੈਂ ਸਮਝਦਾ ਕਿ ਉਸ ਬੀਬੀ ਦੀ ਬਹਾਦਰੀ ਹੈ ਕਿ ਬਾਰਾਂ ਸਾਲ ਉਹ ਜਿਹੜੀ ਆ ਇੱਕ ਸ਼ਕਤੀਸ਼ਾਲੀ ਬੰਦੇ ਦੇ ਖਿਲਾਫ ਜਿਹੜੀ ਆ ਖੜੀ ਰਹੀ। ਨਹੀਂ ਤਾਂ ਬਾਰਾਂ ਸਾਲਾਂ 'ਚ ਕਿੰਨੇ ਕਿੰਨੇ ਲੋਕੀ ਲੜ ਸਕਦੇ ਆ, ਬਹੁਤੇ ਹੌਸਲਾ ਛੱਡ ਜਾਂਦੇ।
ਔਰ ਜਿਹੜੀ ਇਹਦੇ ਚੋਂ ਬੜੀ ਦਰਦਨਾਕ ਗੱਲ ਸਾਹਮਣੇ ਆਉਂਦੀ ਹੈ ਕਿ ਉਹਦਾ ਫਾਦਰ ਅਮਨਦੀਪ ਆਪ ਵੀ ਹਾਲੇ ਛੋਟੀ ਉਮਰ ਦਾ ਹੀ ਹੈ, ਇੱਕ ਬੇਟੀ ਵੀ ਹੈ ਉਹਦੀ, ਪਤਨੀ ਵੀ ਨਾਲ ਸੀ। ਉਹਨੂੰ ਮੈਂ ਪੁੱਛਿਆ ਕਿ ਹੁਸ਼ਿਆਰਪੁਰ ਕਿਵੇਂ ਚਲੇ ਗਏ, ਤੇ ਉਹਦੇ ਵਿਚਾਰੇ ਨੇ ਬੜੀ ਦਰਦ ਵਾਲੀ ਕਹਾਣੀ ਦੱਸੀ ਕਿ ਇੱਥੇ ਮੇਰੇ 'ਤੇ ਕਰਜ਼ਾ ਚੜ੍ਹ ਗਿਆ ਸੀ, ਵੀ ਤਿੰਨ ਲੱਖ ਦਾ ਕੋਈ ਕਰਜ਼ਾ ਲਿਆ ਸੀ ਤੇ ਉਹਦੀ ਸੱਤ ਤਰੀਕ ਨੂੰ ਕਿਸ਼ਤ ਹੁੰਦੀ, ਮੇਰੀ ਤਨਖਾਹ ਮਿਲਦੀ ਸੀ ਮੈਨੂੰ, ਤੇ ਚਾਰ ਤਰੀਕ ਨੂੰ ਕਿਸ਼ਤ ਵਾਲੇ ਆ ਕੇ ਤੰਗ ਕਰਦੇ ਸੀ।
ਹਾਂਜੀ
ਉਹ ਘਰ ਆ ਕੇ ਬੀਬੀਆਂ ਨੂੰ ਵਾਧਾ ਘਾਟਾ ਬੋਲਦੇ ਸੀ ਤੇ ਮੈਂ ਕਿਹਾ ਵੀ ਇਹ ਐਵੇਂ ਬੇਇੱਜ਼ਤੀ ਹੁੰਦੀ ਹੈ ਰੋਜ਼ ਦਿਹਾੜੀ, ਤੇ ਮੈਂ ਥੋੜ੍ਹਾ ਜਿਹਾ ਪਾਸੇ ਹੋ ਕੇ ਹੁਸ਼ਿਆਰਪੁਰ ਵੀ ਉੱਥੇ ਕਮਾਈ ਕਰਕੇ ਤੇ ਕਰਜ਼ਾ ਉਤਾਰ। ਹੁਣ ਦੇਖੋ ਨਾ ਕਿ ਇੱਕ ਹਾਲੇ ਉਮਰ ਉਹਦੀ ਵੀ ਕੋਈ ਜ਼ਿਆਦਾ ਨਹੀਂ, ਪੰਤਾਲੀ ਚਾਲੀ ਪੰਤਾਲੀ ਸਾਲ ਦਾ ਵਿਚਾਰਾ ਮਿਹਨਤ ਵੀ ਕਰਨੀ ਚਾਹੁੰਦਾ, ਇੱਥੇ ਵੀ ਮਿਹਨਤ ਕਰਦਾ ਸੀ, ਫਿਰ ਉੱਥੇ ਜਾ ਕੇ ਵੀ ਕਹਿੰਦਾ ਮੈਂ ਦਿਹਾੜੀਆਂ ਲਾ ਕੇ ਤੇ ਕੰਮ ਮੇਰਾ ਠੀਕ ਚੱਲ ਪਿਆ ਸੀ, ਮੈਂ ਕਿਹਾ ਕਿਸ਼ਤਾਂ ਆਪਣੀਆਂ ਮੋੜ ਦਿਆਂਗਾ, ਤੇ ਉੱਥੇ ਜਾ ਕੇ ਵਿਚਾਰੇ ਨੂੰ ਕਿੱਡੀ ਵੱਡੀ ਸਜ਼ਾ ਮਿਲ ਗਈ। ਇੱਥੇ ਆਪਣੇ ਪਰਿਵਾਰ ਦੀ ਡਿਗਨਿਟੀ ਵਾਸਤੇ ਵਿਚਾਰਾ ਪਾਸੇ ਹੋਇਆ ਸੀ ਵੀ ਐਵੇਂ ਕੋਈ ਵਾਧਾ ਘਾਟਾ ਕਹਿ ਦਿੰਦਾ ਫਿਰ ਬੀਬੀ ਨੂੰ ਚੰਗਾ ਨਹੀਂ ਲੱਗਦਾ, ਤੇ ਮੈਂ ਕਮਾਈ ਕਰਕੇ ਤੇ ਕਿਸ਼ਤਾਂ ਮੋੜ ਦੇਣਾ। ਅਸੀਂ ਸੁਸਾਇਟੀ ਦੇ ਵਿੱਚ ਹਾਲਾਤ ਸਾਡੇ ਕਿਹੜੇ ਪਾਸੇ ਜਾ ਰਹੇ, ਐਵੇਂ ਥੋੜ੍ਹੀ ਲੋਕੀ ਸੁਸਾਈਡ ਕਰਦੇ, ਬੇਵਸੀ ਹੋਈ ਪਈ ਹੈ ਹਰ ਪਾਸੇ ਕਿ ਇੱਥੇ ਹੋਰ ਹਾਲਾਤਾਂ ਨੂੰ ਲੜਦਾ ਵਿਚਾਰਾ ਉੱਥੇ ਗਿਆ, ਉੱਥੇ ਵੱਡੀ ਮੁਸੀਬਤ ਜਿਹੜੀ ਹੈ ਸਾਹਮਣੇ ਆ ਲਈ।
ਹਾਂਜੀ।
ਸੋ ਸਰਕਾਰ ਨੂੰ ਜਾਗਣਾ ਚਾਹੀਦਾ, ਕਾਨੂੰਨ ਦਾ ਡਰ ਹੋਣਾ ਚਾਹੀਦਾ। ਕਾਨੂੰਨ ਦਾ ਡਰ ਨਾ ਰਿਹਾ ਤਾਂ ਆ ਨਾ ਹੁਣ ਕੋਈ ਬਜ਼ੁਰਗ ਡਰਦਾ। ਪਿੰਡਾਂ ਦੇ ਵਿੱਚ ਵੀ ਛੇ ਵਜੇ ਲੋਕੀ ਜੰਦਰੇ ਮਾਰ ਲੈਂਦੇ ਕਿਉਂਕਿ ਬੱਚੇ ਬੁੱਚੇ ਬਾਹਰ ਨੇ, ਤੇ ਜੇ ਕੋਈ ਮਾਤਾ ਗੁਰਦੁਆਰੇ ਜਾਂਦੀ ਕਿਸੇ ਦੀ ਵਾਲੀਆਂ ਲਾਹ ਲਈਆਂ, ਕਿਸੇ ਦੀ ਚੇਨੀ ਖੋਹ ਲਈ, ਜੇ ਕੋਈ ਬੀਬੀ ਬਾਜ਼ਾਰ ਜਾਂਦੀ ਕਿਸੇ ਦਾ ਪਰਸ ਖੋਹ ਲਿਆ। ਇਹ ਜਿਹੜੇ ਹਾਲਾਤ ਨੇ ਇਹ ਕੋਈ ਸੂਬੇ ਦੇ ਵਾਸਤੇ ਚੰਗਾ ਸੁਨੇਹਾ ਨਹੀਂ ਦਿੰਦੇ। ਇਹ ਸਰਕਾਰ ਨੂੰ ਜਾਗਣਾ ਚਾਹੀਦਾ, ਪੁਲਿਸ ਨੂੰ ਵੀ ਆਪਣੀ ਡਿਊਟੀ ਪੂਰੀ ਕਰਨੀ ਚਾਹੀਦੀ।
ਚੀਮਾ ਸਾਹਿਬ, ਕਿਵੇਂ ਦੇਖਦੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ, ਨਾ ਬੱਚੇ ਸੇਫ, ਨਾ ਵਪਾਰੀ ਸੇਫ, ਨਾ ਬਜ਼ੁਰਗ ਸੇਫ, ਨਾ ਬੀਬੀਆਂ ਸੇਫ।
ਇਹੀ ਤਾਂ ਮੈਂ ਕਹਿੰਦਾ ਨਾ ਵੀ ਕਾਹਦੇ ਅਸੀਂ ਕਿਸ ਚੀਜ਼ ਦੇ ਦਮਗਜੇ ਮਾਰਦੇ ਹਾਂ ਰੋਜ਼ ਟੈਲੀਵਿਜ਼ਨਾਂ 'ਤੇ ਆ ਕੇ, ਦੂਜੇ ਆ ਕੇ, ਜਦੋਂ ਕਿ ਪ੍ਰੈਕਟੀਕਲੀ ਹਾਲਾਤ ਨੇ, ਇਹ ਕੋਈ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਹੁਣ। ਤੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਉਣੀ ਹੈ ਉਹਨਾਂ ਨੂੰ ਅਹਿਸਾਸ ਹੀ ਕੋਈ ਨਹੀਂ ਕਿ ਸਾਡੀ ਜ਼ਿੰਮੇਵਾਰੀ ਕੀ ਹੈ। ਇਸ ਲਈ ਹੁਣ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਕੇਸ ਦੇ ਵਿੱਚ ਖੜ੍ਹਨਾ ਚਾਹੀਦਾ। ਉਹ ਪ੍ਰਸ਼ਾਸਨ ਨੂੰ ਵੀ ਮੈਂ ਕਹਿੰਦਾ, ਜੁਡੀਸ਼ਰੀ ਨੂੰ ਵੀ ਬੇਨਤੀ ਕਰਦਾ ਕਿ ਸਮਾਂਬੱਧ ਤਰੀਕੇ ਦੇ ਵਿੱਚ ਜਿਹੜੀ ਹੈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੱਕ ਅੱਧੇ ਨੂੰ ਫਾਂਸੀ ਲੱਗੇਗੀ ਤੇ ਫਿਰ ਆਪੇ ਉਹਦਾ ਦੂਰ ਤੱਕ ਸੰਦੇਸ਼ ਜਾਂਦਾ। ਜਦੋਂ ਸਜ਼ਾ ਕਿਸੇ ਨੂੰ ਮਿਲਦੀ ਨਹੀਂ ਤੇ ਬਾਅਦ ਦੇ ਵਿੱਚ ਹੌਸਲੇ ਹੋਰ ਵੱਧ ਜਾਂਦੇ ਆ। ਜੇ ਜੇਲ੍ਹ 'ਚ ਕੋਈ ਛੋਟਾ ਕ੍ਰਾਈਮ ਕਰਕੇ ਜਾਂਦਾ, ਅੰਦਰੋਂ ਵੱਡੀਆਂ ਚੀਜ਼ਾਂ ਸਿੱਖ ਕੇ ਆ ਜਾਂਦਾ। ਹਰ ਥਾਂ ਦੇ ਉੱਤੇ ਜਿਹੜੀ ਹੈ ਸੋਚਣ ਦੀ ਲੋੜ ਹੈ। ਸਾਡਾ ਸਿਸਟਮ ਖਤਮ ਹੋਈ ਜਾ ਰਿਹਾ, ਉਹ ਨਾ ਸੁਧਰੇ ਤਾਂ ਹਾਲਾਤ ਇਸ ਤੋਂ ਵੀ ਮਾੜੇ ਜਿਹੜੇ ਆ ਉਹ ਹੋ ਸਕਦੇ।
ਆਵਾਜ਼ਾਂ ਉੱਠਣ ਲੱਗ ਪਈਆਂ ਚੀਮਾ ਸਾਹਿਬ, ਜਿਵੇਂ ਮਤੇ ਵੀ ਪੈਣੇ ਸ਼ੁਰੂ ਹੋ ਗਏ ਆ ਪੰਚਾਇਤਾਂ ਦੇ ਵੱਲੋਂ ਜਾਂ ਡਿਮਾਂਡ ਵੀ ਹੋਣ ਲੱਗ ਪਈ ਆ, ਜਿਵੇਂ ਹਿਮਾਚਲ ਹੈ, ਗੁਜਰਾਤ ਹੈ, ਉੱਤਰਾਖੰਡ ਨੇ ਵੀ ਹੁਣ ਕਰ ਦਿੱਤਾ, ਉਸ ਤਰਜ਼ 'ਤੇ ਵਿਧਾਨ ਸਭਾ ਦੇ ਵਿੱਚ ਸਰਕਾਰ ਬਿੱਲ ਲੈ ਕੇ ਆਵੇ ਜਾਂ ਇਹਨਾਂ ਨੂੰ ਜਿਹੜੀ ਜਿਵੇਂ ਇੱਥੇ ਈਜ਼ੀਲੀ ਜ਼ਮੀਨ ਖਰੀਦ ਲੈਂਦੇ ਆ ਜਾਂ ਇੱਥੇ ਵੋਟਰ ਵੋਟਾਂ ਬਣ ਜਾਂਦੀਆਂ ਜਾਂ ਆਧਾਰ ਕਾਰਡ ਬਣ ਜਾਂਦੇ ਆ, ਉਹਦੇ ਲਈ ਵੀ ਕੋਈ ਸਰਕਾਰ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾ ਕੇ ਜਿਹੜਾ ਇਹ ਕਰੇ ਪਾਸ।
ਦੇਖੋ, ਗੱਲ ਇਹ ਹੈ ਕਿ ਆਪੋ ਆਪਣੇ ਸਾਰਿਆਂ ਦੇ ਵਿਚਾਰ ਆ, ਵਿਚਾਰਾਂ ਦੀ ਆਜ਼ਾਦੀ ਸਾਰਿਆਂ ਨੂੰ ਹੈ, ਕੋਈ ਕਿਸੇ ਤਰੀਕੇ ਪੇਸ਼ ਕਰੇ। ਪਰ ਪ੍ਰਵਾਸ ਜਿਹੜਾ ਇਹ ਇੱਕ ਕੁਦਰਤ ਦਾ ਨਿਯਮ ਹੈ, ਲੋਕੀ ਆਰਥਿਕ ਲੋੜਾਂ ਵਾਸਤੇ ਪ੍ਰਵਾਸ ਕਰਦੇ ਰਹਿੰਦੇ। ਪਿੰਡਾਂ 'ਚੋਂ ਸ਼ਹਿਰਾਂ 'ਚ ਹੁੰਦਾ, ਸ਼ਹਿਰਾਂ 'ਚੋਂ ਵੱਡੇ ਸ਼ਹਿਰਾਂ 'ਚ ਹੁੰਦਾ, ਇੱਕ ਸੂਬੇ 'ਚੋਂ ਦੂਜੇ ਸੂਬੇ 'ਚ ਹੁੰਦਾ, ਇੱਕ ਦੇਸ਼ ਤੋਂ ਦੂਜੇ ਦੇਸ਼ 'ਚ ਹੁੰਦਾ। ਹੁਣ ਇਸ ਵੇਲੇ ਜਿਹੜੇ ਹਾਲਾਤ ਹੈ ਕਿ ਇੱਕ ਬੰਦੇ ਨੇ ਗਲਤ ਕੰਮ ਕੀਤਾ, ਪਹਿਲਾਂ ਤਾਂ ਕਾਨੂੰਨ ਇੰਨਾ ਸਖਤ ਹੋਣਾ ਚਾਹੀਦਾ ਕਿ ਭਾਵੇਂ ਬੰਦਾ ਇੱਥੋਂ ਦਾ ਹੋਵੇ, ਭਾਵੇਂ ਕਿਸੇ ਹੋਰ ਥਾਂ ਦਾ ਹੋਵੇ। ਹੁਣ ਦੁਬਈ ਦੀ ਉਦਾਹਰਨ ਆਪਾਂ ਕਿਉਂ ਦਿੰਦੇ ਹਾਂ? ਉੱਥੇ ਕੋਈ ਇਹ ਤਾਂ ਨਹੀਂ ਦੇਖਦਾ ਕਿ ਬੰਦਾ ਕ੍ਰਾਈਮ ਕਰਨ ਵਾਲਾ ਕਿੱਥੋਂ ਦਾ। ਜਦੋਂ ਕ੍ਰਾਈਮ ਕੀਤਾ ਤੇ ਨਾਲ ਦੀ ਨਾਲ ਪਤਾ ਲੱਗ ਜਾਂਦਾ ਸਾਰੀ ਦੁਨੀਆ 'ਚ ਵੀ ਬੰਦੇ ਨੂੰ ਸਜ਼ਾ ਮਿਲ ਗਈ, ਤੇ ਕੋਈ ਨਹੀਂ ਕ੍ਰਾਈਮ ਕਹਿੰਦਾ। ਇਸ ਕਰਕੇ ਕਿਹੜੇ ਵੇਲੇ ਕਿਹੜੀ ਗੱਲ ਕਰਨੀ ਹੈ, ਇਹ ਸਾਨੂੰ ਵਿਚਾਰ ਲੈਣੀ ਚਾਹੀਦੀ, ਕਿਉਂਕਿ ਇੱਥੇ ਜੇ ਪ੍ਰਵਾਸੀ ਇੱਕ ਮਾੜਾ, ਕੋਈ ਚੰਗੇ ਵੀ ਨੇ, ਤੇ ਇਹ ਨਾ ਹੋਵੇ ਵੀ ਆਪਾਂ ਚੰਗਿਆਂ ਨੂੰ ਵੀ ਉਹਦੇ ਪਿੱਛੇ ਖੜਾ ਕਰ ਦਈਏ। ਹੁਣ ਕਈ ਵਾਰੀ ਅਸੀਂ ਰਾਜਨੀਤੀ ਬਿਆਨ ਤਾਂ ਜਲਦੀ ਜਲਦੀ ਸ਼ੁਰੂ ਕਰ ਲੈਂਦੇ ਹਾਂ। ਲੋੜ ਤਾਂ ਹੈ ਕਿ ਜੇ ਚਾਰ ਚੰਗੇ ਪ੍ਰਵਾਸੀ ਉੱਥੇ ਬੈਠੇ ਨੇ ਤੇ ਉਹਨਾਂ ਨੂੰ ਕਹੀਏ ਵੀ ਤੁਸੀਂ ਵੀ ਭਰਾਓ ਸਾਡੇ ਨਾਲ ਖੜੋ, ਇਸ ਬੰਦੇ ਨੇ ਗਲਤ ਕੰਮ ਕੀਤਾ, ਤੁਸੀਂ ਵੀ ਕਹੋ ਗਲਤ ਹੈ। ਉਹ ਵੀ ਤੁਹਾਡੇ ਨਾਲ ਖੜੇ ਹੋਣ ਮੁਜ਼ਾਹਰਾ ਕਰਨ ਵਾਸਤੇ ਕਿ ਨਹੀਂ, ਇਹ ਗਲਤ ਬੰਦਾ, ਭਾਵੇਂ ਸਾਡੀ ਸਟੇਟ ਦਾ, ਲੇਕਿਨ ਇਹਨੇ ਗਲਤ ਗੱਲ ਕੀਤਾ, ਅਸੀਂ ਕਹਿੰਦੇ ਇਹਨੂੰ ਸਜ਼ਾ ਦਿਓ। ਜੇ ਚਾਰ ਲੋਕੀ ਬੱਚੇ ਵਾਸਤੇ ਕੈਂਡਲ ਮਾਰਚ ਕਰਦੇ ਆ ਤੇ ਜਿਹੜੇ ਪ੍ਰਵਾਸੀ ਉਹਨਾਂ ਦੇ ਸਿਆਣੇ ਆ, ਇੱਥੇ ਲੰਬੇ ਸਮੇਂ ਤੋਂ ਬੈਠੇ ਆ, ਅੱਛੇ ਸੰਬੰਧ ਆ, ਅੱਛੇ ਕਾਰੋਬਾਰ ਕਰਦੇ, ਉਹਨੂੰ ਨਾਲ ਲੈ ਲੈਣਾ ਚਾਹੀਦਾ ਵੀ ਤੁਸੀਂ ਵੀ ਅੱਗੇ ਲੱਗੋ ਭਰਾਓ, ਅਸੀਂ ਤੁਹਾਡੇ ਨਾਲ ਆ, ਗਲਤ ਕੰਮ ਹੈ, ਗਲਤ ਨੂੰ ਗਲਤ ਕਹੋ। ਤੇ ਇਹ ਨਾ ਹੋਈਏ ਵੀ ਆਪਣੇ ਘੱਟ ਹੋਣ ਤੇ ਉਧਰ ਭੀੜ ਆਪਾਂ ਵਧਾ ਦਈਏ, ਵੀ ਇੱਥੋਂ ਲੈ ਕੇ ਤੇ ਦੂਜੇ ਸੂਬਿਆਂ ਤੱਕ ਉਹਦੇ ਵਾਸਤੇ ਪੈਸੇ ਇਕੱਠੇ ਹੋਣੇ ਸ਼ੁਰੂ ਹੋ ਜਾਣ ਵੀ ਉਹਨੂੰ ਬਚਾਓ ਜੀ, ਵੀ ਉਹਦੇ ਤੇ ਸਾਰੇ ਪਿੱਛੇ ਪੈ ਗਏ ਆ। ਇਹ ਵੀ ਹਾਲਾਤ ਕਈ ਵਾਰੀ ਬਣ ਜਾਂਦੇ ਆ ਕਿ ਕ੍ਰਿਮੀਨਲ ਹੀਰੋ ਬਣ ਜਾਂਦੇ ਆ। ਇਸ ਕਰਕੇ ਗਲਤ ਹੈ, ਆਪਾਂ ਜਦੋਂ ਕੇਸ ਉੱਤੇ ਦਰਜ ਹੋਇਆ ਸਾਰਿਆਂ ਨੂੰ ਕਹੋ, ਬੇਨਤੀ ਕਰੋ ਵੀ ਤੁਸੀਂ ਸਾਰੇ ਇੱਥੇ ਆ ਕੇ ਗਲਤ ਨੂੰ ਗਲਤ ਕਹੋ। ਇਹ ਤੁਹਾਡੇ ਬੱਚਿਆਂ ਦਾ ਵੀ ਸਵਾਲ ਹੈ, ਸਾਡੇ ਬੱਚਿਆਂ ਦਾ ਵੀ ਸਵਾਲ ਹੈ, ਗੱਲ ਠੀਕ ਰਸਤੇ ਤੁਰ ਪਏਗੀ।
ਅੱਛਾ, ਹੁਣ ਪਰਿਵਾਰ ਨੂੰ ਮਿਲ ਕੇ ਆਏ ਹੈਗੇ ਆ, ਪਰਿਵਾਰ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਜ਼ਿਆਦਾ ਵਧੀਆ ਨਹੀਂ ਹੈਗੀ। ਪਰਿਵਾਰ ਨੇ ਕੋਈ ਦੱਸੀ ਆਪਣੀ ਮੁਸ਼ਕਲ ਦੱਸੀ ਹੈ, ਕੋਈ ਮੰਗ ਦੱਸੀ ਹੈ ਜੀ?
ਨਹੀਂ, ਮੁਸ਼ਕਿਲ ਤਾਂ ਦੇਖੋ ਪੁੱਛਣ ਦੀ ਲੋੜ ਨਹੀਂ, ਜਿਹੜੀ ਕਹਾਣੀ ਉਹਨੇ ਦੱਸੀ ਹੈ ਤੇ ਉਹ ਕਹਾਣੀ ਆਰਥਿਕਤਾ ਨਾਲ ਜੁੜੀ ਹੋਈ, ਵਿਚਾਰੇ ਦਾ ਨੁਕਸਾਨ ਹੀ ਉਹਦਾ ਜੇ ਹੋਇਆ ਤੇ ਕਰਜ਼ੇ ਤੋਂ ਹੋਇਆ। ਸੋ ਸਾਡੇ ਸਾਥੀ ਥੋੜ੍ਹੀ ਬਹੁਤੀ ਆਪਣੇ ਪੱਧਰ 'ਤੇ ਉਹਦੀ ਮਦਦ ਕਰਕੇ ਆਏ ਆ, ਬਾਕੀਆਂ ਨੂੰ ਵੀ ਕਰਨੀ ਚਾਹੀਦੀ ਹੈ, ਇਹੋ ਜਿਹੇ ਦੇ ਨਾਲ ਖੜ੍ਹਨਾ ਚਾਹੀਦਾ। ਇਹ ਚੰਗੀ ਗੱਲ ਹੈ ਕਿਉਂਕਿ ਇੱਥੇ ਤਾਂ ਆਰਥਿਕ ਚੀਜ਼ ਨਜ਼ਰ ਆਉਂਦੀ ਹੈ।
ਤੇ ਰਲ ਮਿਲ ਕੇ ਭੈਣ ਭਰਾ ਚਲੋ ਉਹਦਾ ਸਾਥ ਦੇਣ ਤੇ ਚੰਗੀ ਗੱਲ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹ ਹਮਦਰਦੀ ਨਾਲ ਦੇ ਕੋਈ ਵਿਖਾਵਾ ਨਹੀਂ ਕੋਈ ਕਰਨਾ ਹੁੰਦਾ ਜ਼ਰੂਰੀ, ਪਰ ਇਹ ਜਿਹੜੀ ਕਰਕੇ ਆਇਆ ਚੰਗੀ ਗੱਲ ਹੈ। ਕੋਈ ਹੋਰ ਵੀ ਕਰੇ ਤਾਂ ਵੀ ਚੰਗੀ ਗੱਲ ਹੈ ਇਹੋ ਜਿਹੇ ਦੀ, ਕਿਉਂਕਿ ਉਹਨਾਂ ਦਾ ਵਿਚਾਰੇ ਦਾ ਖਰਚਾ ਵੱਧ ਗਿਆ। ਹੁਣ ਲੜਾਈਆਂ ਲੜਨੀਆਂ, ਪੈਰਵਾਈ ਤਾਂ ਹੀ ਕਰੇਗਾ ਕੋਈ ਚਾਰ ਪੈਸੇ ਉਹਦੀ ਜੇਬ 'ਚ ਹੋਣਗੇ। ਲੜਾਈ ਸੌਖਾ ਕੰਮ ਨਹੀਂ ਹੈ। ਅਸੀਂ ਸ਼ੋਰ ਵੀ ਕਰਕੇ ਆਏ ਹਾਂ ਵੀ ਜੇ ਤੁਹਾਨੂੰ ਹਾਈ ਕੋਰਟ ਤੱਕ ਦੇ ਵੀ ਵਕੀਲਾਂ ਦੀ ਲੋੜ ਹੋਏਗੀ ਤੇ ਅਸੀਂ ਪਾਰਟੀ ਵੱਲੋਂ ਤੁਹਾਡੇ ਨਾਲ ਚਟਾਨ ਵਾਂਗੂ ਖੜ੍ਹੇ। ਹੋਰ ਵੀ ਕੋਈ ਸੇਵਾ ਸਾਨੂੰ ਕਦੀ ਯਾਦ ਕਰ ਲਿਓ। ਉੱਥੇ ਪਿੰਡ ਦੇ ਵੀ ਜਿਹੜੇ ਸਾਡੇ ਮੋਹਤਬਰ ਸੀ, ਸਾਡੀ ਪਾਰਟੀ ਦੇ ਵੀ ਉੱਥੇ ਸੀ, ਦੂਜੇ ਵੀ ਉੱਥੇ ਸੀ, ਸਾਂਝੇ ਤੌਰ 'ਤੇ ਸਰਪੰਚ ਸਾਹਿਬ ਵੀ ਉੱਥੇ ਸੀ। ਸਾਰਿਆਂ ਨੂੰ ਅਸੀਂ ਕਹਿ ਕੇ ਆਏ ਹਾਂ ਕਿ ਸਾਡੇ ਲਈ ਕੋਈ ਵੀ ਸੇਵਾ ਹੋਵੇ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ ਹੀ ਹੈ। ਇਹ ਸਮਾਜ ਦੇ ਵਿੱਚ ਜੇ ਇੱਕ ਬੱਚੇ ਦੀ ਰਾਖੀ ਨਹੀਂ ਕਰਾਂਗੇ, ਕੱਲ੍ਹ ਨੂੰ ਦੂਜਾ ਬੱਚਾ ਖਤਰੇ 'ਚ ਪੈ ਜਾਏਗਾ। ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਡਟ ਕੇ ਉਹਨਾਂ ਦੇ ਨਾਲ ਆ। ਕਿਸੇ ਤਰ੍ਹਾਂ ਦਾ ਵੀ ਕੋਈ ਹੁਕਮ ਹੋਏ, ਸਾਰੇ ਸਾਡੇ ਸਾਥੀ ਇੱਥੇ ਬੈਠੇ ਆ, ਸਾਡੇ ਫਗਵਾੜੇ ਦੇ ਚੰਦੀ ਸਾਹਿਬ ਬੈਠੇ ਆ, ਖੁਰਾਣਾ ਜੀ ਬੈਠੇ ਆ, ਪ੍ਰਧਾਨ ਸਾਡੇ ਬੈਠੇ ਆ, ਸਾਰੇ ਸਾਥੀ ਕੌਂਸਲਰ, ਸਾਰਿਆਂ ਨੂੰ ਚੌਵੀ ਘੰਟੇ ਅਸੀਂ ਉਹਨਾਂ ਦੇ ਨਾਲ ਆ। ਜੋ ਉਹ ਸਾਨੂੰ ਕਹਿਣਗੇ ਅਸੀਂ ਉਹਨਾਂ ਦੇ ਡਟ ਕੇ ਨਾਲ ਖੜ੍ਹਾਂਗੇ।
ਧੰਨਵਾਦ ਜੀ। ਇਹ ਹਨ ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਅੱਜ ਅ, ਹਰਵੀਰ ਦੇ ਪਰਿਵਾਰ ਨਾਲ ਮਿਲ ਕੇ ਆਏ ਤੇ ਉਹਨਾਂ ਨੂੰ ਭਰੋਸਾ ਵੀ ਦੇ ਕੇ ਆਏ, ਜਿਸ ਤਰੀਕੇ ਦੀ ਲੋੜ ਹੋਗੀ, ਚਾਹੇ ਕਾਨੂੰਨੀ ਲੜਾਈ ਦੀ ਲੋੜ ਹੋਗੀ ਜਾਂ ਕਿਸੇ ਤਰੀਕੇ ਦੀ ਲੋੜ ਹੋਗੀ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਨਾਂ ਦੇ ਨਾਲ ਖੜਾ। ਹਨੀ ਦਾ ਨਾਮ ਮਨੀਸ਼ ਬਾਵਾ, PTC News, ਫਗਵਾੜਾ।